ਕੀ ਮਾਤਾ-ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ-ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
ਇਨ੍ਹਾਂ ਸੀਸੀਟੀਵੀ ਫੁਟੇਜ ਦੇ ਵਿੱਚ ਨਜ਼ਰ ਆ ਰਹੇ ਨੇ ਉਹ ਡਾਕਟਰ ਜੋ ਤਨਖਾਹ ਤਾਂ ਸਰਕਾਰੀ ਲੈ ਰਹੇ ਨੇ, ਲੇਕਿਨ ਇਲਾਜ ਜਾ ਕੇ ਪ੍ਰਾਈਵੇਟ ਹਸਪਤਾਲਾਂ ਵਿੱਚ ਕਰ ਰਹੇ ਨੇ। ਮਾਮਲਾ ਹੈ ਸਿਵਲ ਹਸਪਤਾਲ ਮੁਕੇਰੀਆਂ ਦਾ, ਜਿੱਥੋਂ ਦੇ ਕੁਝ ਡਾਕਟਰਾਂ ਦੀਆਂ ਡਿਊਟੀ ਦੌਰਾਨ ਨੇੜਲੇ ਪ੍ਰਾਈਵੇਟ ਹਸਪਤਾਲ ਵਿੱਚ ਜਾ ਕੇ ਲੋਕਾਂ ਦਾ ਇਲਾਜ ਕਰਨ ਦੀਆਂ ਸੀਸੀਟੀਵੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਸਿਲਸਿਲਾ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਇਲਜ਼ਾਮ ਨੇ ਕਿ ਸਰਕਾਰੀ ਹਸਪਤਾਲ ਦੇ ਕੁਝ ਡਾਕਟਰ ਲਾਲਚ ਦੇ ਚੱਲਦਿਆਂ ਹਸਪਤਾਲ ਵਿੱਚ ਇਲਾਜ ਕਰਵਾਉਣ ਲਈ ਆ ਰਹੇ ਮਰੀਜ਼ਾਂ ਨੂੰ ਗੁੰਮਰਾਹ ਕਰਕੇ ਪਹਿਲਾਂ ਨਿੱਜੀ ਹਸਪਤਾਲ ਭੇਜਦੇ ਨੇ ਤੇ ਫਿਰ ਖੁਦ ਹੀ ਨਿੱਜੀ ਹਸਪਤਾਲ ਵਿੱਚ ਜਾ ਕੇ ਮਰੀਜ਼ਾਂ ਦਾ ਆਪਰੇਸ਼ਨ ਤੇ ਇਲਾਜ ਕਰਦੇ ਨੇ। ਇਸ ਬਾਬਤ ਜਦ ਇਹਨਾਂ ਡਾਕਟਰਾਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਵਾਰ-ਵਾਰ ਫੋਨ ਕਰਨ ਦੇ ਬਾਵਜੂਦ ਕੋਈ ਫੋਨ ਨਹੀਂ ਚੱਕ ਰਿਹਾ। ਉੱਥੇ ਹੀ ਇਸ ਮਾਮਲੇ ਬਾਰੇ ਜਦ ਜ਼ਿਲ੍ਹਾ Hoshiarpur ਦੇ ਸਿਵਲ ਸਰਜਨ ਪਵਨ ਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਮਾਮਲਾ ਧਿਆਨ ਵਿੱਚ ਆਉਂਦੇ ਹੀ ਉਹਨਾਂ ਦੇ ਵੱਲੋਂ ਮੁਕੇਰੀਆਂ ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ ਤੇ ਜਵਾਬ ਤਲਬੀ ਕੀਤੀ ਗਈ ਹੈ। ਸਿਵਲ ਸਰਜਨ Hoshiarpur ਪਵਨ ਕੁਮਾਰ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਮਾਮਲਿਆਂ ਨੂੰ ਲੈ ਕੇ Punjab ਸਰਕਾਰ ਤੇ ਸਿਹਤ ਵਿਭਾਗ ਬੇਹੱਦ ਸਖਤ ਹੈ, ਇਸ ਲਈ ਕਿਸੇ ਵੀ ਤਰ੍ਹਾਂ ਦੀ ਧੋਖਾਧੜੀ ਤੇ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਜਿਸ ਤਰ੍ਹਾਂ ਅ, ਇਹ ਦੋ ਦਿਨ ਪਹਿਲਾਂ ਮੇਰੇ ਧਿਆਨ ਵਿੱਚ ਆਈ ਹੈ ਗੱਲ, ਜਿਹਦੇ ਵਿੱਚ ਕਿ ਪਤਾ ਲੱਗਿਆ ਕਿ ਸੀਸੀਟੀਵੀ ਜਿਹੜੀ ਫੁਟੇਜ ਵੀ ਮੇਰੇ ਨਾਲ ਸ਼ੇਅਰ ਕੀਤੀ ਹੈ ਕਿ ਉਹਦੇ ਵਿੱਚ ਕੋਈ ਡਾਕਟਰ, ਸਾਡੇ ਜਿਹੜੇ ਉੱਥੇ ਦੇ ਡਾਕਟਰ ਨੇ, ਉਹ ਕਿਤੇ ਪ੍ਰਾਈਵੇਟ ਨਰਸਿੰਗ ਹੋਮ ਦੇ ਵਿੱਚ ਕਹਿ ਰਹੇ ਉਹ ਕਰ ਅ, ਮਤਲਬ ਕਿ ਜਾ ਕੇ ਆਪਰੇਟ ਕਰਦੇ ਨੇ। ਉਹਦੇ ਸੰਬੰਧ ਵਿੱਚ ਅਸੀਂ ਐਸਐਮਓ, ਫਿਲਹਾਲ ਜਿਹੜੀ ਹੈ ਉਹ ਫੁਟੇਜ ਐਸਐਮਓ ਜਿਹੜੇ ਸਾਡੇ ਉੱਥੇ ਡਾਕਟਰ ਰਮਨ ਨੇ ਮੁਕੇਰੀਆਂ ਦੇ, ਉਹਨਾਂ ਨਾਲ ਸ਼ੇਅਰ ਕਰਕੇ ਉਹਨਾਂ ਨੂੰ ਅ, ਕਿਹਾ ਕਿ ਇਹਦੀ ਇਨਕੁਆਇਰੀ ਕਰਕੇ ਤੇ ਸਾਨੂੰ ਜਿਹੜੀ ਆਪਣੀ ਕਮੈਂਟਸ ਦੇ ਨਾਲ ਰਿਪੋਰਟ ਭੇਜਣਗੇ, ਤੇ ਜੇ ਉਸ ਉਹਦੇ ਉਸ ਤੋਂ ਬਾਅਦ ਜਦੋਂ ਰਿਪੋਰਟ ਆ ਜਾਂਦੀ ਹੈ ਤੇ ਅਸੀਂ ਬਣਦੀ ਕਾਰਵਾਈ ਅ, ਉਹਦੇ ਤੇ ਡਾਕਟਰਸ ਦੇ ਅਗੇਂਸਟ ਕਰਾਂਗੇ ਜੇ ਉਹ ਐਵੀਡੈਂਸ ਹੁੰਦੇ ਨੇ। ਤੇ ਮੋਰ ਓਵਰ, ਜਿਸ ਤਰ੍ਹਾਂ Punjab ਸਰਕਾਰ ਦੇ ਵਿੱਚ ਹੈਲਥ ਡਿਪਾਰਟਮੈਂਟ ਦੇ ਵਿੱਚ ਅਸੀਂ ਲੋਕਾਂ ਨੂੰ ਸਹੀ ਚੰਗੀ ਸਿਹਤ ਸਹੂਲਤ without any out of pocket expenses, ਜਿਹੜੀ zero pocket out of pocket expenses ਜਿਹੜੇ ਅਸੀਂ ਕਰ ਰਹੇ ਹਾਂ, ਯਾਨੀ ਲੋਕਾਂ ਦਾ ਹਸਪੀਟਲ ਜੇ ਸਰਕਾਰੀ ਚਾਹਣਗੇ ਉਹਦਾ ਕੋਈ ਪੈਸਾ ਨਹੀਂ ਲੱਗੇਗਾ, ਫ੍ਰੀ ਟਰੀਟਮੈਂਟ ਹੋਣਾ। ਉਹਦੇ ਲਈ ਜਿਸ ਤਰ੍ਹਾਂ Punjab ਸਰਕਾਰ ਵਚਨਬੱਧ ਹੈ, ਹੈਲਥ ਐਜ਼ ਹੈਲਥ ਡਿਪਾਰਟਮੈਂਟ ਦਾ ਹੈੱਡ ਮੈਂ ਵੀ ਇਹੀ ਅ, ਕਹਿਣਾ ਕਿ ਲੋਕਾਂ ਨੂੰ ਅਸੀਂ ਸਹੀ ਸ- ਚੰਗੀਆਂ ਮਿਆਰੀ ਸਹੂਲਤ ਸਿਹਤ ਸਹੂਲਤਾਂ ਦੇਵਾਂਗੇ, ਤੇ ਉਹਦੇ ਵਿੱਚ ਜਿਹੜਾ ਵੀ ਕੋਈ ਡਿਫਾਲਟਰ ਹੋਏਗਾ ਉਹਨੂੰ ਬਣਦੀ ਜਿਹੜੀ ਉਹਦੇ ਤੇ ਕ- ਕਾਰਵਾਈ ਕੀਤੀ ਜਾਏਗੀ, ਤੇ ਪੇਸ਼ੈਂਟਸ ਨੂੰ ਅ, ਕੋਈ ਵੀ ਉਹਨਾਂ ਦੇ ਇਲਾਜ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਜਿਹੜੇ ਦੇਖੋ, ਜਿਸ ਤਰ੍ਹਾਂ ਕਿ ਸਾਨੂੰ ਐਨ ਪੀ ਏ ਵਗੈਰਾ ਮਿਲਦਾ, ਨਾਨ ਪ੍ਰੈਕਟਿਸਿੰਗ ਅਲਾਉਂਸ, ਜੇ ਜਿਹੜੀ ਸਰਜਰੀ, ਜੇ ਉਸ- ਜੇ ਆਪਾਂ ਸਰਜਰੀ ਜਾਂ ਪੇਸ਼ੈਂਟ ਦਾ ਇਲਾਜ ਕਰਦੇ ਹਾਂ, ਉਹਦੇ ਲਈ ਜੇ ਗਵਰਨਮੈਂਟ ਤੋਂ ਸੈਲਰੀ ਮਿਲਦੀ ਹੈ ਤੇ ਆਪਾਂ ਨੂੰ ਉਸੇ ਹਿਸਾਬ ਨਾਲ ਫ੍ਰੀ ਜਿਹੜਾ ਉਹਦੀ ਸੇਵਾ ਕਰਨੀ ਚਾਹੀਦੀ ਹੈ। ਜਿਹੜੇ ਬੰਦੇ ਇਸ ਤਰ੍ਹਾਂ, ਜਿਹੜੇ ਕੁਝ ਡਾਕਟਰਸ ਹੁੰਦੇ, ਸਾਰੇ ਤਾਂ ਮੈਂ ਨਹੀਂ ਕਹਿ ਸਕਦਾ, ਕੁਝ ਜਿਹੜੇ ਬਲੈਕ ਸ਼ੀਪਸ ਹੁੰਦੀਆਂ ਨੇ, ਜਿਹੜੇ ਇਦਾਂ ਕਰਨਗੇ ਉਹ ਕਿਸੇ ਵੀ ਹੱਦ ਤੇ ਟੋਲਰੇਟ ਨਹੀਂ ਕੀਤੇ ਜਾਣਗੇ ਤੇ ਉਹਨਾਂ ਤੇ ਜੋ ਬਣਦੀ ਜਿਹੜੀ ਕਾਰਵਾਈ ਡਿਪਾਰਟਮੈਂਟਲ ਹੋਏਗੀ ਤੇ ਉਹ ਅਸੀਂ ਕਰਾਂਗੇ।